ਸਤਿ ਸ਼੍ਰੀ ਅਕਾਲ ਦੋਸਤੋ, ਝੋਨਾ ਲੱਗਣ ਦੇ ਵਿੱਚ ਇੱਕ ਹਫ਼ਤੇ ਤੋਂ ਵੀ ਘੱਟ ਸਮਾਂ ਰਹਿ ਗਿਆ। ਜ਼ਿਆਦਾਤਰ ਕਿਸਾਨਾਂ ਦੀ ਪਨੀਰੀ ਹਾਲੇ ਤੱਕ ਤਿਆਰ ਨਹੀਂ ਹੋਈ। ਬਹੁਤੇ ਕਿਸਾਨਾਂ ਦੀ ਪਨੀਰੀ ਬੀਜੀ ਨੂੰ ਇੱਕ ਮਹੀਨੇ ਤੱਕ ਦਾ ਸਮਾਂ ਹੋ ਗਿਆ, ਪਰ ਪਨੀਰੀ ਹਾਲੇ ਤੱਕ ਵੀ ਛੋਟੀ ਹੈ। ਪਨੀਰੀ ਵਧ ਨਹੀਂ ਰਹੀ, ਸਗੋਂ ਪਨੀਰੀ ਵਿੱਚੇ ਵਿੱਚ ਵੜ ਰਹੀ ਹੈ। ਪੀਲੇ ਰੰਗ ਦੀ ਹੋ ਕੇ ਪਨੀਰੀ ਉੱਥੇ ਹੀ ਖੜ੍ਹ ਗਈ। ਝੋਨੇ ਦਾ ਜਿਹੜਾ ਸਾਰਾ ਝਾੜ ਦਾ ਦਾਰੋਮਦਾਰ ਹੈ, ਪਨੀਰੀ ਉੱਪਰ ਹੀ ਖੜ੍ਹਾ ਹੁੰਦਾ। ਜੇਕਰ ਪਨੀਰੀ ਆਪਣੀ ਵਧੀਆ ਨਰੋਈ ਹੈ ਤਾਂ ਚੰਗਾ ਝਾੜ ਮਿਲਦਾ। ਤੀਲਾ ਤੀਲਾ ਖੜ੍ਹੀ ਕਮਜ਼ੋਰ ਪਨੀਰੀ ਤੋਂ ਚੰਗੇ ਝਾੜ ਦੀ ਉਮੀਦ ਨਹੀਂ ਕੀਤੀ ਜਾ ਸਕਦੀ। ਇਸੇ ਲਈ ਕਿਸਾਨਾਂ ਦੇ ਵੱਲੋਂ ਵੱਖ-ਵੱਖ ਪ੍ਰੋਡਕਟ ਬਾਜ਼ਾਰ 'ਚੋਂ ਲਿਆ ਕੇ ਵਰਤੇ ਵੀ ਜਾ ਰਹੇ ਨੇ, ਪਰ ਪਨੀਰੀ ਟਸ ਤੋਂ ਮਸ ਨਹੀਂ ਹੋ ਰਹੀ। ਇਸ ਦੇ ਕਈ ਕਾਰਨ ਹੋ ਸਕਦੇ ਨੇ, ਪਰ ਇਸ ਵੇਲੇ ਦੋ ਵੱਡੇ ਕਾਰਨ ਨੇ ਜਿਹੜੇ ਮੇਨ ਦਿਖਾਈ ਦਿੰਦੇ ਨੇ। ਇੱਕ ਤਾਂ ਮੌਸਮ ਬਹੁਤ ਜ਼ਿਆਦਾ ਗਰਮ ਹੈ। ਇੱਕ ਦੋ ਦਿਨ ਮੌਸਮ ਠੰਡਾ ਜ਼ਰੂਰ ਹੋਇਆ, ਪਰ ਹੁਣ ਫੇਰ ਬਹੁਤ ਜ਼ਿਆਦਾ ਗਰਮ ਹੋ ਗਿਆ। ਜ਼ਿਆਦਾ ਗਰਮ ਲੋ ਚੱਲਣ ਨਾਲ ਪਨੀਰੀ ਦੇ ਜਿਹੜੇ ਉੱਪਰਲੇ ਪੱਤੇ ਖਰਾਬ ਹੋ ਜਾਂਦੇ ਨੇ, ਇਸ ਕਰਕੇ ਪਨੀਰੀ ਜਲਦੀ ਤਿਆਰ ਨਹੀਂ ਹੁੰਦੀ। ਦੂਸਰਾ ਵੱਡਾ ਕਾਰਨ ਬਰੀਕ ਤੱਤਾਂ ਦੀ ਘਾਟ, ਜਿਨ੍ਹਾਂ ਦੇ ਵਿੱਚ ਜ਼ਿੰਕ ਅਤੇ ਲੋਹਾ ਮੇਨ ਆਉਂਦੇ ਨੇ। ਡੀ ਏ ਪੀ, ਯੂਰੀਆ ਤਾਂ ਕਿਸਾਨ ਜ਼ਰੂਰਤ ਤੋਂ ਵੱਧ ਹੀ ਪਾ ਦਿੰਦੇ ਨੇ, ਪਰ ਛੋਟੇ ਤੱਤਾਂ ਦੀ ਘਾਟ ਦੇ ਵੱਲ ਕਿਸਾਨ ਘੱਟ ਧਿਆਨ ਦਿੰਦੇ ਨੇ। ਇਸ ਕਰਕੇ ਦੋ ਮੇਨ ਤੱਤ ਜ਼ਿੰਕ ਅਤੇ ਲੋਹੇ ਦੀ ਘਾਟ ਕਰਕੇ ਪਨੀਰੀ ਤੁਰਦੀ ਨਹੀਂ। ਹੁਣ ਝੋਨਾ ਲੱਗਣ ਦੇ ਵਿੱਚ ਥੋੜ੍ਹਾ ਸਮਾਂ ਬਾਕੀ ਰਹਿ ਗਿਆ, ਪਨੀਰੀ ਆਪਾਂ ਨੂੰ ਜਲਦੀ ਤਿਆਰ ਕਰਨ ਦੀ ਲੋੜ ਹੈ, ਤਾਂ ਆਪਾਂ ਫਿਰ ਕੀ ਕਰ ਸਕਦੇ ਹਾਂ, ਇਹ ਜਾਣਕਾਰੀ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਸਾਂਝੀ ਕਰਨ ਦੀ ਕੋਸ਼ਿਸ਼ ਕਰਾਂਗੇ। ਸਭ ਤੋਂ ਪਹਿਲਾਂ ਜੋ ਕਿਸਾਨ ਵੀਰ ਪਹਿਲੀ ਵਾਰੀ ਚੈਨਲ 'ਤੇ ਆਏ ਨੇ, ਉਹ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਵਾਲਾ ਬਟਨ ਪ੍ਰੈਸ ਕਰਕੇ ਨੋਟੀਫਿਕੇਸ਼ਨ ਔਨ ਕਰ ਲਓ, ਤਾਂ ਕਿ ਜੋ ਵੀ ਵੀਡੀਓ ਆਪਾਂ ਖੇਤੀ ਸੰਬੰਧੀ ਅਪਲੋਡ ਕਰੀਏ ਉਸ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਦੋਸਤੋ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਹੋਰ ਯਾਰਾਂ ਦੋਸਤਾਂ ਦੇ ਨਾਲ ਵੀਡੀਓ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ, ਤਾਂ ਕਿ ਜਾਣਕਾਰੀ ਜ਼ਿਆਦਾ ਤੋਂ ਜ਼ਿਆਦਾ ਦੋਸਤਾਂ ਤੱਕ ਪਹੁੰਚ ਸਕੇ। ਹੁਣ ਪਨੀਰੀ ਜਲਦੀ ਤਿਆਰ ਕਰਨ ਦੇ ਲਈ ਆਪਾਂ ਦੋ ਨੁਕਤੇ ਨੇ ਜਿਨ੍ਹਾਂ ਨੂੰ ਵਰਤ ਕੇ ਪਨੀਰੀ ਜਲਦੀ ਤਿਆਰ ਹੋ ਸਕਦੀ ਆ। ਇਹ ਤਾਂ ਆਪਾਂ ਸਾਰੇ ਹੀ ਜਾਣਦੇ ਹਾਂ ਵੀ ਪਨੀਰੀ ਦੇ ਵਿੱਚ ਦੋ ਮੇਨ ਤੱਤਾਂ ਦੀ ਘਾਟ ਆਉਂਦੀ ਹੈ, ਲੋਹੇ ਤੱਤ ਦੀ ਘਾਟ ਹੈ ਜਾਂ ਜ਼ਿੰਕ ਤੱਤ ਦੀ ਘਾਟ ਹੈ। ਇਹਨਾਂ ਦੋ ਤੱਤਾਂ ਦੀ ਘਾਟ ਕਰਕੇ ਪਨੀਰੀ ਦਾ ਵਾਧਾ ਆਮ ਕਰਕੇ ਰੁਕਦਾ। ਹੁਣ ਆਪਾਂ ਕਰਨਾ ਕੀ ਹੈ, ਪੰਜਾਹ ਗ੍ਰਾਮ ਜ਼ਿੰਕ ਇੱਕੀ ਪਰਸੈਂਟ ਵਾਲਾ ਜੇਕਰ ਆਪਣੇ ਕੋਲ ਹੈਗਾ, ਜੇ ਤੇਤੀ ਪਰਸੈਂਟ ਵਾਲਾ ਤਾਂ ਤੀਹ ਗ੍ਰਾਮ ਜ਼ਿੰਕ ਵਾਧੂ ਹੈ, ਅਤੇ ਪੰਜਾਹ ਗ੍ਰਾਮ ਫੈਰਸ ਸਲਫੇਟ ਲੋਹਾ ਤੱਤ ਜਿਹਨੂੰ ਕਹਿੰਦੇ ਆ, ਇਹ ਲੈ ਲਓ ਆਪਾਂ। ਅੱਧਾ ਕਿਲੋ ਕਲੀ ਅਣਬੁੱਝਿਆ ਚੂਨਾ ਜਿਹਨੂੰ ਆਪਾਂ ਕਹਿੰਦੇ ਹਾਂ, ਕਲੀ ਨੂੰ ਆਪਾਂ ਪੰਜ ਸੱਤ ਲੀਟਰ ਪਾਣੀ, ਪੰਜ ਕੁ ਲੀਟਰ ਪਾਣੀ ਦੇ ਵਿੱਚ ਰਾਤ ਨੂੰ ਘੋਲ ਦਿਓ, ਭਿਉਂ ਦਿਓ ਰਾਤ ਨੂੰ, ਅਤੇ ਉਹਦੇ ਵਿੱਚੋਂ ਆਪਾਂ ਨਿੱਤਰਿਆ ਹੋਇਆ ਪਾਣੀ ਦੇ ਵਿੱਚੋਂ ਇੱਕ ਲੀਟਰ ਪਾਣੀ ਲੈ ਲਓ, ਕਿਉਂਕਿ ਜਿਹੜੀ ਕਲੀ ਪੰਜ ਸੌ ਗ੍ਰਾਮ ਇੱਕ ਕਿੱਲੇ ਦੇ ਵਾਸਤੇ ਹੁੰਦੀ ਆ, ਅਤੇ ਆਪਾਂ ਥੋੜ੍ਹਾ ਆਪਣੇ ਕੋਲੇ ਥੋੜ੍ਹਾ ਥਾਂ ਹੈ, ਆਪਾਂ ਪਨੀਰੀ ਤੋਂ ਸਪਰੇਅ ਕਰਨ ਵਾਸਤੇ ਇੱਕ ਢੋਲੀ ਦੀ ਸਪਰੇਅ ਕਰਨੀ ਹੈ। ਉਹਦੇ ਵਾਸਤੇ ਇੱਕ ਢੋਲੀ ਦੇ ਵਾਸਤੇ ਇੱਕ ਲੀਟਰ ਪਾਣੀ ਇਹ 'ਚੋਂ ਕੱਢ ਲਓ ਆਪਾਂ, ਅਤੇ ਉਹਦੇ ਵਿੱਚ ਪੰਜਾਹ ਗ੍ਰਾਮ ਜ਼ਿੰਕ ਹੋ ਜਾਣਾ, ਪੰਜਾਹ ਗ੍ਰਾਮ ਲੋਹਾ ਤੱਤ, ਅਤੇ ਇਹ ਪੰਦਰਾਂ ਲੀਟਰ ਵਾਲੀ ਢੋਲੀ ਦੇ ਵਿੱਚ ਪਾ ਕੇ ਆਪਾਂ ਇੱਕ ਇੱਕ ਕਨਾਲ ਥਾਂ 'ਤੇ ਸਪਰੇਅ ਕਰ ਦਿਓ।
ਇਹਦੇ ਨਾਲ ਜ਼ਿੰਕ ਅਤੇ ਲੋਹਾ ਦੋਵੇਂ ਤੱਤਾਂ ਦੀ ਘਾਟ ਪੂਰੀ ਹੋ ਜਾਂਦੀ ਹੈ, ਪਨੀਰੀ ਆਪਣੀ ਚੱਲ ਪਊ। ਪੰਜ ਦਸ ਕੁ ਦਿਨ ਜੇਕਰ ਨਹੀਂ ਹੁੰਦਾ, ਪੰਜ ਸੱਤ ਦਿਨ ਬਾਅਦ ਆਪਾਂ ਇਹਨੂੰ ਦੁਬਾਰਾ ਵੀ ਰਿਪੀਟ ਕਰ ਸਕਦੇ ਹਾਂ। ਦੂਸਰਾ ਜਿਹੜਾ ਮੇਨ ਵੱਡੀ ਕਾ ਉਹ ਹੈ, ਪਾਣੀ ਖੜ੍ਹਾ ਰੱਖਣ ਦੀ ਕੋਸ਼ਿਸ਼ ਕਰੋ, ਕਿਉਂਕਿ ਜਿੰਨਾ ਪਾਣੀ ਆਪਾਂ ਪਨੀਰੀ ਦੇ ਵਿੱਚ ਖੜ੍ਹਾ ਰੱਖਾਂਗੇ, ਉਨਾ ਹੀ ਲੋਹੇ ਤੱਤ ਦੀ ਘਾਟ ਆ ਜਿਹੜੀ ਘੱਟ ਜਾਂਦੀ ਹੈ, ਕਿਉਂਕਿ ਲੋਹਾ ਤੱਤ ਪਾਣੀ ਨਾ ਖੜ੍ਹਨ ਦੀ ਕਾਰਨ ਹੀ ਆਉਂਦਾ। ਜਿੱਥੇ ਪਾਣੀ ਨਹੀਂ ਖੜ੍ਹਦਾ, ਪਹਿਲਾਂ ਨੰਗਾ ਹੁੰਦਾ ਕਿਆਰਾ, ਉੱਥੋਂ ਹੀ ਲੋਹੇ ਤੱਤ ਦੀ ਘਾਟ ਜ਼ਿਆਦਾ ਹੁੰਦੀ ਹੈ। ਉੱਚੀ ਥਾਂ 'ਤੇ ਲੋਹਾ ਤੱਤ ਕਾਫੀ ਘੱਟ ਆਪਾਂ ਨੂੰ ਦਿਖਾਈ ਦਿੰਦਾ, ਉੱਥੋਂ ਹੀ ਪਨੀਰੀ ਪੀਲੀ ਹੁੰਦੀ ਆ। ਦੂਸਰਾ ਇੱਕ ਹੋਰ ਨੁਕਤਾ ਜਿਹਦੇ ਨਾਲ ਪਨੀਰੀ ਬਿਲਕੁਲ ਹਰੀ ਭਰੀ ਹੋ ਜਾਂਦੀ ਆ, ਇੱਕ ਕਨਾਲ ਪਨੀਰੀ ਦੇ ਵਿੱਚ ਆਪਾਂ ਢਾਈ ਤੋਂ ਤਿੰਨ ਕਿਲੋ ਯੂਰੀਆ ਲੈ ਕੇ ਢਾਈ ਸੌ ਤੋਂ ਤਿੰਨ ਸੌ ਗ੍ਰਾਮ ਕਾਰਟਾਪ ਹਾਈਡਰੋਕਲੋਰਾਈਡ, ਜਿਹਨੂੰ ਪਦਾਨ ਜ਼ਿਮੀਂਦਾਰ ਕਹਿੰਦੇ ਨੇ, ਉਹ ਆਪਾਂ ਯੂਰੀਏ ਦੇ ਵਿੱਚ ਮਿਲਾ ਕੇ ਖੜ੍ਹੇ ਪਾਣੀ ਦੇ ਵਿੱਚ ਛਿੱਟਾ ਮਾਰ ਦਿਓ ਪਨੀਰੀ ਦੇ ਵਿੱਚ, ਚਾਰ ਪੰਜ ਦਿਨਾਂ ਦੇ ਵਿੱਚ ਹੀ ਪਨੀਰੀ ਬਿਲਕੁਲ ਹਰੀ ਭਰੀ ਹੋ ਜੂਗੀ, ਕਿਉਂਕਿ ਫਾਈਟੋਟੋਨਿਕ ਪ੍ਰਭਾਵ ਕਰਕੇ ਫਸਲ ਹਰਾ ਭਰੇ ਹੋ ਜਾਂਦੀ ਹੈ ਅਤੇ ਪਨੀਰੀ ਦੇ ਵਿੱਚ ਜਿਹੜਾ ਕੋਈ ਜੜ੍ਹਾਂ ਜੁੜਾਂ ਦੇ ਵਿੱਚ ਕੋਈ ਸੁੰਡੀ ਵਗੈਰਾ ਜਾਂ ਕੋਈ ਹੋਰ ਕੀੜਾ ਮਕੌੜਾ ਹੈਗਾ, ਉਹ ਵੀ ਜਿਹੜਾ ਬਿਲਕੁਲ ਖਤਮ ਹੋ ਜਾਂਦਾ। ਇਹ ਦੋਵੇਂ ਨੁਕਤੇ ਵਰਤ ਕੇ ਪਨੀਰੀ ਪੰਜ ਸੱਤ ਦਿਨਾਂ ਦੇ ਵਿੱਚ ਬਿਲਕੁਲ ਹਰੀ ਭਰੀ ਹੋ ਜਾਂਦੀ ਆ ਅਤੇ ਲਾਉਣ ਯੋਗ ਹੋ ਜਾਂਦੀ ਆ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਅੰਤ ਵਿੱਚ ਸਾਰੇ ਕਿਸਾਨ ਦੋਸਤਾਂ ਨੂੰ ਫਿਰ ਤੋਂ ਬੇਨਤੀ ਆ ਵੀ ਵੀਡੀਓ ਨੂੰ ਲਾਈਕ ਅਤੇ ਹੋਰ ਯਾਰ ਦੋਸਤਾਂ ਦੇ ਨਾਲ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਦੋਸਤੋ, ਸਤਿ ਸ਼੍ਰੀ ਅਕਾਲ ਦੋਸਤੋ।